ਕੋਈ ਵੀ ਮਾਂ ਕਿੱਦਾਂ ਵੀ ਕਿੰਨੀ ਵੀ ਥੱਕੀ ਗਹਿਰੀ ਨੀਂਦ ਸੁੱਤੀ ਹੋਵੇ, ਇਹ ਤਾਂ ਪਤਾ ਹੁੰਦਾ ਮੰਨ ਲਓ ਮੇਰਾ ਬੱਚਾ ਭੁੱਖਾ ਰੋਣ ਡਿਆ। ਪਰ ਆਹ ਦੋ ਸਾਲ ਤੋਂ ਥੋੜ੍ਹਾ ਜਿਹਾ ਮਤਲਬ ਦੋ ਮਹੀਨੇ ਉੱਤੇ ਹੋ ਗਏ ਬੱਚੇ ਨੂੰ, ਤੇ ਉਹਨੇ ਜੀ ਅੱਜ ਤੱਕ ਮਤਲਬ ਦੋਵਾਂ ਸਾਲਾਂ 'ਚ ਇੱਕ ਦਿਨ ਨਹੀਂ ਐਸਾ ਜਿਹਦਾ ਕਦੇ ਦੁੱਧ ਪਿਆਇਆ ਹੋਵੇ ਉਹਨੇ।
ਉਹ ਵੀਡੀਓ ਦੇ ਵਿੱਚ ਨਾ ਜਿਹੜੇ ਤੁਹਾਡੇ ਹਲੇ ਤਾਂ ਚਲੋ ਕਾਨੂੰਨੀ ਵਾਈਫ ਹੀ ਨੇ ਹਲੇ ਵੀ, ਤੇ ਉਹ ਬੜੇ ਖੁਸ਼ ਨਜ਼ਰ ਆ ਰਹੇ ਨੇ, ਜਾਂ ਉਹਨਾਂ ਨੂੰ ਬੱਚਾ ਮਿਲ ਗਿਆ ਤਾਂ ਖੁਸ਼ ਨੇ, ਕੀ ਕਾਰਨ ਤੁਹਾਨੂੰ ਕੀ ਲੱਗਦਾ ਉਹਦਾ ਕੀ ਕਾਰਨ ਹੈ?
ਹਾਂਜੀ ਹਾਂਜੀ ਹਾਂਜੀ। ਉਹਦਾ ਵੇਖੋ ਕਾਰਨ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਖੁਸ਼ ਵੀ ਤੇ ਜਿੱਦਣ ਉਹਨੂੰ ਇੱਕ ਹਿਸਾਬ ਨਾਲ ਤੁਹਾਨੂੰ ਤੁਸੀਂ ਵੀਡੀਓ ਸ਼ਾਇਦ ਵੇਖੀਆਂ ਹੋਣ ਪੁਰਾਣੀਆਂ, ਜਦੋਂ ਥਾਣੇ ਲੈ ਗਏ ਸੀ, ਚਿਹਰੇ 'ਤੇ ਖੁਸ਼ੀ ਤੇ ਉੱਧਰ ਉੱਧਰ ਵੀ ਹੈਗੀ ਸੀ।
ਹੂੰ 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 ਹੂੰ।
ਜਿੱਦਣ ਮਤਲਬ ਇੱਥੇ ਥਾਣੇ 'ਚ ਪੇਸ਼ ਕੀਤਾ, ਖੁਸ਼ੀ ਉੱਦਣ ਵੀ ਹੈਗੀ ਚਿਹਰੇ 'ਤੇ। ਉਹਨੂੰ ਮਤਲਬ ਕੋਈ ਉਹ ਨਹੀਂ ਵੀ ਜਾਂ ਦੋ ਪਰਿਵਾਰ ਵਿਛਣ ਡੇ ਆ, ਕੀ ਹੋਣ ਡਿਆ, ਉਹਨੂੰ ਸ਼ਾਇਦ ਨਹੀਂ ਕੋਈ ਇਸ ਗੱਲ ਦਾ ਜ਼ਿਆਦਾ।
ਤੇ ਬਾਈ ਜੀ ਕੀ ਮੰਗ ਕੀ ਰੱਖਦੇ ਹੋ, ਕੀ ਦੇਖਦੇ ਹੋ ਤੁਸੀਂ? ਕਿਉਂਕਿ
ਮੰਗ ਤੇ ਵੇਖੋ ਜੀ ਆਪਣੀ ਇਹੋ ਹੀ ਆ ਵੀ ਆਪਣਾ ਬੱਚਾ ਆਪਾਂ ਨੂੰ ਦਿੱਤਾ ਜਾਵੇ। ਸ਼ੁਰੂ ਤੋਂ ਬਚਪਨ ਤੋਂ ਦੇਖ ਰੇਖ ਆਪਾਂ ਕੀਤੀ, ਦਾਦਾ ਦਾਦੀ ਨੇ ਕੀਤੀ ਹੈ ਜੀ। ਅੱਜ ਉਹਨਾਂ ਦਾ ਬਹੁਤ ਬੁਰਾ ਹਾਲ ਹੈ ਤੋਂ ਬਗੈਰ। ਹਾਂਜੀ, ਦਾਦਾ ਦਾਦੀ ਸਭ ਦੀ ਆਪਣੀ ਸਾਡੇ ਪਰਿਵਾਰ ਦੀ ਇਹੋ ਮੰਗ ਆ, ਬੱਚਾ ਸਾਡਾ ਸਾਨੂੰ ਦਿੱਤਾ ਜਾਵੇ।
ਸੋਸ਼ਲ ਮੀਡੀਆ ਦਾ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਬਾਈ ਸਾਡੇ ਨਾਲ ਮੌਜੂਦ ਹੈ। ਇਹਨਾਂ ਦੇ ਹੱਥ 'ਚ ਬੱਚਾ ਹੁੰਦਾ ਹੈ ਤੇ ਇਹਨਾਂ ਦੀ ਪਹਿਲਾਂ ਜਿਹੜੀ ਕਿਸੇ ਸਮੇਂ ਧਰਮ ਪਤਨੀ ਰਹੇ ਆ, ਉਹਨਾਂ ਦੇ ਹੱਥਾਂ ਦੇ ਵਿੱਚ ਉਹ ਬੱਚਾ ਇਹ ਉਹਨਾਂ ਨੂੰ ਦਿੰਦੇ ਨੇ। ਅਹ ਬਾਈ ਜੀ, ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਮੈਨੂੰ ਪਤਾ ਹੈ ਸਮਾਂ ਤੁਹਾਡੇ ਨਾਲ ਗੱਲਬਾਤ ਕਰਨ ਦਾ ਨਹੀਂ ਹੈ, ਪਰ ਕਈ ਵਾਰੀ ਆਪਣਾ ਪੱਖ ਮੀਡੀਆ ਮੂਹਰੇ ਤੁਹਾਨੂੰ ਵੀ ਰੱਖਣਾ ਪੈਂਦਾ, ਸਾਨੂੰ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਪੈਂਦੀ ਹੈ। ਉਹ ਵੀਡੀਓ ਦੀ ਅਸਲ 'ਚ ਸੱਚਾਈ ਕੀ ਹੈ, ਹੋਇਆ ਕੀ ਸੀ?
ਉਹ ਵੀਡੀਓ ਦੀ ਵੀ ਅਸਲ ਸੱਚਾਈ ਇਹ ਆ ਵੀ ਇੱਕ ਤਾਂ ਚਲੋ ਜਿੱਦਾਂ ਮਤਲਬ ਆਪ ਵੀਰ ਭਰਾ ਆਪਣੇ ਨਾਲ ਸਾਰੇ ਚਲੋ ਆਖਣਾ ਤਲਾ ਉਹ ਤਲਾਕ ਨਹੀਂ ਸੀ,
ਹੂੰ ਹੂੰ।
ਉਹ ਇੱਕ ਮਤਲਬ ਬੱਚੇ ਦੀ ਸਪੁਰਦਗੀ ਦੀ ਪ੍ਰਾਪਤੀ ਸੀ ਉਹ।
ਅੱਛਾ।
ਹਾਂਜੀ। ਤੇ ਉਹ ਕੀ ਬੱਚਾ ਉਹਨਾਂ ਦਾ ਆਪਾਂ ਸਪੁਰਦ ਕੀਤਾ ਸੀ, ਕਾਨੂੰਨ ਚਾਹੁੰਦੇ ਅਧਿਕਾਰ ਆ ਮਤਲਬ ਮਾਂ ਦਾ ਪੰਜ ਸਾਲ ਦਾ ਹੁੰਦਾ।
ਹੂੰ, ਹਾਂਜੀ ਹਾਂਜੀ, ਜਦੋਂ ਤੱਕ ਬੱਚਾ ਪੰਜ ਸਾਲ ਦਾ।
ਹਾਂਜੀ, ਉਹ ਚੀਜ਼ ਹੀ ਜੀ।
ਹੂੰ, ਮਤਲਬ ਤੁਹਾਡਾ ਹਜੇ ਤਲਾਕ ਨਹੀਂ ਹੋਇਆ?
ਨਹੀਂ, ਤਲਾਕ ਨਹੀਂ ਹੋਇਆ ਜੀ ਆਪਣਾ।
ਤੁਸੀਂ ਅਲੱਗ-ਅਲੱਗ ਰਹਿ ਰਹੇ ਹੋ ਪਰ?
ਹਾਂ ਹਾਂਜੀ, ਅਲੱਗ ਕੀ ਫਿਰ ਜੀ ਉਹ ਘਰ ਛੱਡ ਕੇ ਚਲ ਗਈ ਸੀ ਇੱਕ ਦਿਨ ਬਿਨਾਂ ਦੱਸੇ ਆਪੇ ਰਾਤ ਨੂੰ।
ਅੱਛਾ, ਰਾਤੀ ਉਹ ਘਰ ਛੱਡ ਕੇ ਆਪੇ ਹੀ ਚਲੀ ਗਈ ਸੀ, ਬੱਚੇ ਨੂੰ ਉਦੋਂ ਛੱਡ ਗਈ ਸੀ।
ਹਾਂਜੀ, ਬੱਚੇ ਨੂੰ ਛੱਡ ਗਈ, ਚੌਵੀ ਤਰੀਕ ਦੀ ਘਟਨਾ ਜਦੋਂ ਘਰ ਛੱਡ ਕੇ ਚਲ ਗਈ ਆਪਣਾ।
ਹੂੰ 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 ਹੂੰ।
ਹਾਂਜੀ, ਇਕੱਤੀ ਤਰੀਕ ਨੂੰ ਇਹ ਸ਼- ਪੁਲਿਸ ਨੂੰ ਸ਼ਾਇਦ ਮਿਲਦੀ, ਪੁਲਿਸ ਮੁਲਾਜ਼ਮ ਦੇ ਮੁਹਾਲਿਓਂ ਮਿਲੀ ਆ।
ਹੂੰ ਹੂੰ।
ਹਾਂਜੀ।
ਤੇ ਇਹ ਵੀਡੀਓ ਕਿੱਥੇ ਦੀ ਹੈ, ਮੋਹਾਲੀ ਦੀ ਹੈ ਵੀਡੀਓ ਜੀ?
ਨਹੀਂ, ਬੱਚੇ ਦੀ ਵੀਡੀਓ ਆਪਣੀ ਪੀਤਰਾ ਠਾ ਆਪਣੇ ਦੀ ਥਾਣੇ ਦੀ ਆ।
ਓਕੇ, ਮੱਧ ਪ੍ਰਦੇਸ਼ ਦੀ ਹੈ?
ਹਾਂਜੀ ਹਾਂਜੀ, ਮਤਲਬ ਗਵਾਲੀਅਰ ਦੀ।
Okay okay okay.
ਹਾਂਜੀ।
ਹੂੰ ਹੂੰ ਹੂੰ। ਤੇ ਇਹ ਇਹ ਕੁੜੀ ਤੁਸੀਂ ਕਹਿ ਰਹੇ ਹੋ ਵੀ ਇਹ ਚੰਡੀਗੜ੍ਹ ਗਈ ਸੀਗੀ?
ਹਾਂਜੀ।
ਹਾਂਜੀ, ਇਹ ਤਾਂ ਕੁੜੀ ਦੇ ਮਤਲਬ ਕਹਿਣਾ ਵੀ ਮੈਂ ਚੰਡੀਗੜ੍ਹ ਗਈ ਸੀ, ਗੁਰਦੁਆਰਾ ਸਾਹਿਬ ਉੱਥੇ ਰਹਿੰਦੀ ਰਹੀ ਹਾਂ।
ਅੱਛਾ।
ਹਾਂਜੀ।
ਹਾਂ ਹਾਂ, ਗੁਰਦੁਆਰਾ ਸੋਹਾਣਾ ਸਾਹਿਬ ਜਾਂ ਕਿਸੇ ਹੋਰ?
ਮੋਹਾਲੀ 'ਚ।
ਮੋਹਾਲੀ ਸੋਹਾਣਾ ਸਾਹਿਬ, ਚਲੋ ਪਤਾ ਨਹੀਂ ਹਜੇ ਕਿਹੜਾ ਗੁਰਦੁਆਰਾ ਹੋਏਗਾ।
ਹਾਂ, ਹੁਣ ਇਹਦੇ ਆਪਾਂ ਨੂੰ ਖੈਰ ਨਹੀਂ ਇਹਨਾਂ ਜਾਣਕਾਰੀ ਦਿੱਤੀ ਵੀ ਕਿਹੜੇ ਗੁਰਦੁਆਰੇ ਕਿੱਦਾਂ ਗਈ, ਕਿੱਥੇ ਰਹੀ ਆ, ਕਿਉਂਕਿ ਆਪਾਂ ਨੂੰ ਪਤਾ ਇਕੱਲੀ ਨਹੀਂ ਜਾ ਸਕਦੀ।
ਹੂੰ ਹੂੰ ਹੂੰ। ਮਤਲਬ ਤੁਸੀਂ ਕਹਿ ਰਹੇ ਹੋ ਵੀ ਕਿਸੇ ਦੇ ਨਾਲ ਗਈ ਹੈ?
ਹਾਂਜੀ, ਵੇਖੋ ਜੀ, ਜਿਹੜਾ ਬੰਦਾ ਕਦੀ ਲਾਗੇ ਆਪਣੇ ਸ਼ਹਿਰ 'ਚ ਨਾ ਇਕੱਲਾ ਗਿਆ ਹੋਵੇ, ਉਹ ਏਡੀ ਦੂਰ ਇਕੱਲਾ ਕਿੱਦਾਂ ਚੱਲ ਜੂ ਜੀ?
ਹੂੰ
ਇਹ ਵੀ ਵਿੱਚ ਹੁੰਦਾ ਵਾ ਨਾ।
ਹੂੰ ਹੂੰ ਹੂੰ
ਤੇ ਇਕੱਤੀ ਤਰੀਕ ਨੂੰ ਪੁਲਿਸ ਨੂੰ ਇਹ ਮਿਲਦੇ ਆ।
ਹੂੰ ਹੂੰ
ਇਕੱਤੀ ਨੂੰ ਫਿਰ ਪੁਲਿਸ ਮਤਲਬ ਸਾਹਮਣੇ ਲਿਆ ਕੇ ਪੇਸ਼ ਵੀ ਕਰਦੇ ਨੇ ਥਾਣੇ 'ਚ, ਤੇ ਚਲੋ ਮਾਇਕੇ ਵਾਲੇ ਲੈ ਜਾਂਦੇ। ਉਦੋਂ ਆਂਦੀ ਵੀ ਵੀ ਮੈਂ ਆਪਣੇ ਮਾਇਕੇ ਜਾਣਾ ਚਾਹੁੰਦੀ ਹਾਂ, ਆਪਣੇ ਪਿਓ ਦੇ ਨਾਲ ਜਾਣਾ ਚਾਹੁੰਦੀ ਹਾਂ।
ਹੂੰ ਹੂੰ।
ਹਾਂਜੀ।
ਤੇ ਇਹਦਾ ਪੇਕਾ ਘਰ ਇਹਨਾਂ ਦਾ ਕਿੱਥੇ ਹੈ ਵੈਸੇ? ਮੋਹਾਲੀ ਹੈ?
ਇਹ ਡਬ ਡਬ ਨਹੀਂ, ਡਬਲ ਸ਼ਹਿਰ ਲਾਗੇ ਇੱਥੇ ਆਪਣਾ ਗਵਾਲੀਅਰ 'ਚ ਹੀ ਆ।
ਅੱਛਾ, ਪੇਕਾ ਘਰ ਵੀ ਉੱਥੇ ਹੈ ਤੇ ਤੁਸੀਂ ਕਹਿ ਰਹੇ ਹੋ ਵੀ ਕੁੜੀ ਮੋਹਾਲੀ ਗਈ ਸੀ।
ਹਾਂਜੀ, ਆਂਦੀ ਮੋਹਾਲੀ ਗਈ ਸੀ ਮੈਂ।
ਓਕੇ, ਤੇ ਉਸ ਤੋਂ ਬਾਅਦ ਤੁਹਾਡੇ ਤੇ ਡਿਵੋਰਸ ਕੇਸ ਜਿਹੜਾ ਪੈ ਗਿਆ।
ਹਾਂਜੀ। ਹਾਂਜੀ, ਉਹ ਤੋਂ ਮਤਲਬ ਇਹਨਾਂ ਨੇ ਪਹਿਲਾਂ ਤੇ ਘਰਦਿਆਂ ਨੇ ਉਦੋਂ ਜਦੋਂ ਗਈ ਸੀ ਘਰੋਂ, ਉਹਨਾਂ ਨੇ ਕਹਿ ਦਿੱਤਾ ਸੀ ਮਾਰਤੀ ਇਹਨਾਂ ਨੇ, ਤੇ ਇਹਨਾਂ ਸਿੱਧੇ ਆਪਣੇ ਦੇ ਵਿਸ਼ੇ ਲਾਏ ਮਾਰਤੀ, ਇਲਜ਼ਾਮ ਲਾਏ ਆਪਣੇ ਤੇ ਵੀ ਮਾਰਤੀ ਇਹਨਾਂ, ਜੀ ਕਰਤਾ ਉਹ ਕਰਤਾ, ਡ- ਮਤਲਬ ਦਹੇਜ ਦੇ ਲਾਏ ਆਪਣੇ ਤੇ।
ਅੱਛਾ। ਹੂੰ ਹੂੰ
ਆਪਾਂ ਉੱਧਰ ਵੀ ਆਖਿਆ ਸੀ, ਅੱਜ ਵੀ ਆਖਣੇ, ਤੁਹਾਨੂੰ ਵੀ ਆਖਣੇ, ਆਪਾਂ ਹੋਰ ਵੀ ਵੀਰਾਂ ਦੇ ਫੋਨ ਆਏ, ਸਭ ਨੂੰ ਆਪਾਂ ਇਹ ਆਖਿਆ ਅਸੀਂ ਤੇ ਜੇ ਗਲਤ ਹੋਈਏ ਤੇ ਅਸੀਂ ਤੇ ਤੁਸੀਂ ਸਾਡੇ ਨਾਲ ਮਤਲਬ ਅਸੀਂ ਤੇ ਗੁਰੂ ਘਰ ਬਹਿ ਕੇ ਸਹੁੰ ਖਾਣ ਨੂੰ ਤਿਆਰ ਹਾਂ।
ਹੂੰ ਹੂੰ ਹੂੰ।
ਹਾਂਜੀ।
ਤੇ ਉਹ ਵੀਡੀਓ ਨਾ ਕਾਫੀ ਇਮੋਸ਼ਨਲ ਜਿਹੀ ਸੀ, ਬੱਚਾ ਜਦੋਂ ਤੁਸੀਂ ਦੇ ਰਹੇ ਸੀ ਨਾ ਤਾਂ ਬੱਚਾ ਉਸ ਰੋ ਰਿਹਾ ਸੀ।
ਹਾਂਜੀ, ਬੱਚਾ ਕੀ ਸ਼ੁਰੂ ਤੋਂ ਰਿਹਾ ਹੀ ਮੇਰੇ ਨਾਲ ਤੇ ਦਾਦਾ ਦਾਦੀ ਦੇ ਨਾਲ ਹੈ ਜੀ।
ਅੱਛਾ।
ਹਾਂਜੀ, ਸਾਰੀ ਪਰਵਰਿਸ਼ ਦਾਦਾ ਦਾਦੀ ਨੇ ਕੀਤੀ ਉਹਦੇ ਨੇ, ਤੇ ਰਾਤ ਨੂੰ ਮੇਰੇ ਕੋਲ ਰਹਿੰਦਾ ਰਿਹਾ ਸੀ ਜੀ।
ਹੂੰ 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 ਹੂੰ
ਉਹਨੇ ਸ਼ੁਰੂ ਤੋਂ ਮਤਲਬ ਮਾਂ ਦਾ ਇੰਨਾ ਉਹਦਾ ਲੜਕੀ ਦਾ ਮੋਹ ਲਗਾਅ ਬੱਚੇ ਦੇ ਨਾਲ ਹੈ ਨਹੀਂ ਸੀ, ਮੋਹ ਪਿਆਰ ਨਾਲ।
ਹੂੰ।
ਹਾਂਜੀ।
ਤੁਸੀਂ ਕਿਹਾ ਵੀ ਤੁਹਾਡੇ ਨਾਲ ਹੀ ਰਹਿੰਦਾ ਰਿਹਾ ਤੇ ਮਾਂ ਵੀ ਤਾਂ ਨਾਲ ਹੀ ਹੁੰਦੀ ਹੋਏਗੀ ਫਿਰ?
ਨਹੀਂ, ਮਾਂ ਫਿਰ ਇੱਦਾਂ ਹੀ ਵੀ ਹੁਣ ਵੇਖੋ ਜੀ, ਮਾਂ ਲਾਗੇ ਕੋਈ ਵੀ ਮਾਂ ਕਿੱਦਾਂ ਵੀ ਕਿੰਨੀ ਵੀ ਥੱਕੀ ਗਹਿਰੀ ਨੀਂਦ ਸੁੱਤੀ ਹੋਵੇ, ਇਹ ਤੇ ਪਤਾ ਨਾ ਮੰਨ ਲਓ ਮੇਰਾ ਬੱਚਾ ਭੁੱਖਾ ਰੋਣ ਡਿਆ।
ਬਿਲਕੁਲ।
ਪਰ ਆਹ ਦੋ ਸਾਲ ਤੋਂ ਥੋੜ੍ਹਾ ਜਿਹਾ ਮਤਲਬ ਦੋ ਮਹੀਨੇ ਉੱਤੇ ਹੋ ਗਏ ਬੱਚੇ ਨੂੰ, ਤੇ ਉਹਨੇ ਜੀ ਅੱਜ ਤੱਕ ਮਤਲਬ ਦੋ ਸਾਲਾਂ 'ਚ ਇੱਕ ਦਿਨ ਨਹੀਂ ਐਸਾ ਜਿਹਦਾ ਕਦੇ ਦੁੱਧ ਪਿਆਇਆ ਹੋਵੇ ਉਹਨੇ।
ਹੂੰ। ਤੁਸੀਂ ਬੜੀ ਵੱਡੀ ਗੱਲ ਕਹਿ ਰਹੇ ਹੋ, ਮਾਂ ਨੇ ਆਪਣਾ ਦੁੱਧ ਹੀ ਨਹੀਂ ਪਿਆਇਆ ਬੱਚੇ ਨੂੰ।
ਨਹੀਂ, ਆਪਣਾ ਤਾਂ ਮਤਲਬ ਉਹਨੇ ਜਿੰਨਾ ਥੋੜ੍ਹਾ ਟਾਈਮ ਪਿਆਇਆ ਆਪਣਾ,
ਹੂੰ ਹੂੰ
ਤੇ ਦੂਜਾ ਬਾਕੀ ਮਤਲਬ ਜਿੱਦਾਂ ਸੀਸੀ ਨਾਲ ਪਿਆਉਣਾ ਆਪਾਂ।
ਹੂੰ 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 ਹੂੰ।
ਹਾਂਜੀ, ਉਹ ਨਹੀਂ ਕਦੀ ਵੀ।
ਕਦੇ ਵੀ ਮਤਲਬ ਤੁਸੀਂ ਕਹਿ ਰਹੇ ਹੋ ਵੀ ਬੱਚੇ ਦਾ ਕੋਈ ਧਿਆਨ ਨਹੀਂ ਰੱਖਿਆ ਜਾਂਦਾ ਸੀ, ਸਾਰਾ ਧਿਆਨ ਤੁਹਾਡੇ ਮਾਪੇ ਜਾਂ ਤੁਸੀਂ ਰੱਖਦੇ ਸੀ।
ਨਹੀਂ, ਨਾ ਜੀ ਨਾ। ਹਾਂਜੀ।
ਹੂੰ।
ਹਾਂਜੀ।
ਤੇ ਬਾਈ ਜੀ, ਇਹ ਤੁਸੀਂ ਕਦੋਂ ਦੇ ਅਲੱਗ ਰਹਿ ਰਹੇ ਹੋ? ਕਿੰਨਾ ਸਮਾਂ ਹੋ ਗਿਆ ਇਸ ਗੱਲ ਨੂੰ?
ਇਹ ਨਹੀਂ ਜ਼ਿਆਦਾ ਸਮਾਂ ਤਾਂ ਨਹੀਂ, ਇਹ ਆਪਣੇ ਇਸ ਚੌਵੀ ਤਰੀਕ ਨੂੰ ਗਈ ਸੀ ਜਨਵਰੀ ਦੇ।
ਅੱਛਾ, ਚੌਵੀ ਜਨਵਰੀ ਨੂੰ।
ਹਾਂਜੀ।
ਹੂੰ।
ਹਾਂਜੀ, ਇੱਥੋਂ ਤੋਂ ਗਈ ਸੀ, ਇੱਥੋਂ ਘਰੋਂ ਚਲ ਗਈ ਸੀ ਬਿਨਾਂ ਦੱਸੇ ਸਵੇਰੇ ਚਾਰ ਵਜੇ।
ਹੂੰ।
ਹਾਂਜੀ।
ਤੇ ਜਿਹੜੀ ਸਪੁਰਦਗੀ ਦੀ ਤੁਸੀਂ ਕਹਿ ਰਹੇ ਹੋ ਵੀ ਉਹ ਵੀਡੀਓ ਵਾਇਰਲ ਹੋਈ ਹੈ, ਇਹ ਕਦੋਂ ਦੀ ਹੈ ਵੀਡੀਓ ਵੈਸੇ?
ਇਹ ਅੱਠ ਫਰਵਰੀ ਦੀ।
ਇਹ ਅੱਠ ਫਰਵਰੀ ਦੀ ਵੀਡੀਓ ਹੈ।
ਹਾਂਜੀ।
ਮਤਲਬ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਇਹਨਾਂ ਸਭ ਨੂੰ।
ਨਹੀਂ, ਜ਼ਿਆਦਾ ਸਮਾਂ ਨਹੀਂ ਹੋਇਆ।
ਹੂੰ।
ਹਾਂਜੀ।
ਤੇ ਬਾਈ ਜੀ, ਕੀ ਮੰਗ ਕੀ ਰੱਖਦੇ ਹੋ, ਕੀ ਦੇਖਦੇ ਹੋ ਤੁਸੀਂ? ਕਿਉਂਕਿ
ਮੰਗ ਤੇ ਵੇਖੋ ਜੀ ਆਪਣੀ ਇਹੋ ਹੀ ਆ ਵੀ ਆਪਣਾ ਬੱਚਾ ਆਪਾਂ ਨੂੰ ਦਿੱਤਾ ਜਾਵੇ।
ਹੂੰ।
ਕਿਉਂਕਿ ਸ਼ੁਰੂ ਤੋਂ ਬਚਪਨ ਤੋਂ ਦੇਖ ਰੇਖ ਆਪਾਂ ਕੀਤੀ, ਦਾਦਾ ਦਾਦੀ ਨੇ ਕੀਤੀ ਹੈ ਜੀ। ਅੱਜ ਉਹਨਾਂ ਦਾ ਬਹੁਤ ਬੁਰਾ ਹਾਲ ਹੈ ਤੋਂ ਬਗੈਰ।
ਹੂੰ।
ਹਾਂਜੀ, ਦਾਦਾ ਦਾਦੀ ਸਭ ਦੀ ਆਪਣੀ ਸਾਡੇ ਪਰਿਵਾਰ ਦੀ ਇਹੋ ਮੰਗ ਆ, ਬੱਚਾ ਸਾਡਾ ਸਾਨੂੰ ਦਿੱਤਾ ਜਾਵੇ।
ਪਰ ਕੱਲ੍ਹ ਨੂੰ ਬਾਈ ਜੀ ਇਹ ਵੀ ਗੱਲ ਹੈ, ਅੱਜ ਤੁਹਾਡਾ ਬਿਆਨ ਆਇਆ, ਕੱਲ੍ਹ ਨੂੰ ਉਹਨਾਂ ਦਾ ਬਿਆਨ ਆ ਸਕਦਾ, ਉਹ ਤੁਹਾਡੇ ਤੇ ਵੱਡੇ ਐਲੀਗੇਸ਼ਨ ਲਾ ਸਕਦੇ ਹੈ।
ਹਾਂਜੀ। ਹਾਂਜੀ, ਉਹਨਾਂ ਨੇ ਤਾਂ ਲਾਏ ਆ ਜੀ, ਪਹਿਲਾਂ ਬਹੁਤ ਤਗੜੇ ਲਾਏ ਆ ਨਾ। ਆਪਾਂ ਤਾਂ ਆਖਣ ਅਸੀਂ ਤਾਂ ਅਸੀਂ ਤੇ ਵੇਖੋ ਐਲੀਗੇਸ਼ਨ ਲਾਉਣ ਨੂੰ, ਅਸੀਂ ਤਾਂ ਸਿੱਧੀ ਗੱਲ ਇਹ ਆਖਣ ਨੇ ਵੀ ਆਪਣੇ ਤੋਂ ਗੁਰੂ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਉੱਤੇ ਤੇ ਕੁਛ ਨਹੀਂ ਨਾ ਜੀ।
ਹੂੰ ਹੂੰ ਹੂੰ।
ਅਸੀਂ ਤੇ ਗੁਰੂ ਘਰ ਆਖਣ ਬਹਿ ਕੇ ਮਤਲਬ ਦੱਸ ਦੋ ਸਹੁੰਆਂ ਖਾ ਜਾਓ।
ਹੂੰ।
ਅਸੀਂ ਤੇ ਇਹ ਸਿੱਧੀ ਅਸੀਂ ਤੇ ਗੱਲ ਗੁਰੂ ਗ੍ਰੰਥ ਸਾਹਿਬ ਆਪਾਂ ਚੁੱਕ ਕੇ ਸਹੁੰ ਖਾਣ ਤੇ ਜੇ ਅਸੀਂ ਕਿਤੇ ਗਲਤ ਹੋਈਏ ਤੇ।
ਹੂੰ।
ਹਾਂਜੀ।
ਤਾਂ ਲੱਗ
ਇਹਨਾਂ ਪਹਿਲਾਂ ਸਿੱਧੇ ਦੇ ਆਪਣੇ ਤੇ ਸਿੱਧਾ ਇਲਜ਼ਾਮ ਕਿਸੇ ਨੇ ਲਾਤਾ ਸੀ ਵੀ ਬੱਚੀ ਇਹਨਾਂ ਸਾਡੀ ਮਾਰਤੀ।
ਹੂੰ ਹੂੰ ਹੂੰ।
ਫਿਰ ਦੋ ਤਿੰਨ ਤਿੰਨ ਚਾਰ ਦਿਨ ਬਾਅਦ ਬੱਚੀ ਇਹਨਾਂ ਨੂੰ ਮਿਲ ਵੀ ਗਈ।
ਹੂੰ। ਤੇ ਬਾਈ ਜੀ, ਕੋਈ ਤੁਹਾਡੀ ਆਪਸੀ ਕੋਈ ਲੜਾਈ ਰਹਿੰਦੀ ਸੀ, ਕੁਛ ਹੁੰਦਾ ਸੀ?
ਨਹੀਂ ਜੀ, ਆਪਸੀ ਲੜਾਈ ਤੇ ਕੋਈ ਨਹੀਂ, ਏਦਾਂ ਛੋਟੇ ਮੋਟੇ ਤੇ ਫਿਰ ਤੁਹਾਨੂੰ ਤਾਂ ਘਰ 'ਚ ਚੱਲਦਾ ਹੀ ਜਾਂਦਾ।
ਝਗੜਾ ਰਹਿੰਦਾ ਸੀਗਾ?
ਨਹੀਂ ਜੀ, ਹੁਣ ਇੱਕ ਡੇਢ ਸਾਲ ਤੋਂ ਤੇ ਕੋਈ ਝਗੜਾ ਨਹੀਂ ਸੀ।
ਅੱਛਾ, ਕੋਈ ਝਗੜਾ ਨਹੀਂ, ਕੋਈ ਕੁਛ ਨਹੀਂ।
ਹਾਂਜੀ।
ਹੂੰ।
ਹਾਂਜੀ।
ਮੈਨੂੰ ਪਤਾ ਬਾਈ ਜੀ ਇਹ ਪਰਿਵਾਰਕ ਗੱਲ ਹੈ ਤੇ ਤੁਹਾਡਾ ਕੇਸ ਵੀ ਕੋਰਟ ਦੇ ਵਿੱਚ ਚੱਲ ਰਿਹਾ।
ਹਾਂਜੀ।
ਸੋ ਪਰ ਇਹ ਗੱਲ ਆ ਵੀ ਪੂਰਾ ਪੰਜਾਬ ਨੇ ਉਹ ਵੀਡੀਓ ਦੇਖੀ, ਇੱਕ ਵਾਰੀ ਤਾਂ ਲੋਕਾਂ ਨੂੰ ਸ਼ਾਇਦ ਇੰਝ ਹੀ ਜਾਪਿਆ ਸੀ ਵੀ ਉਹ ਵੀਡੀਓ ਪੰਜਾਬ ਦੀ ਆ।
ਹਾਂਜੀ।
ਹੂੰ। ਬਾਈ ਜੀ, ਪਰਿਵਾਰ ਦਾ ਇਸ ਸਮੇਂ ਵੈਸੇ ਕੀ ਹਾਲਾਤ ਨੇ ਜੇ ਕਿਹਾ ਜਾਵੇ ਤਾਂ?
ਹਾਲਾਤ ਤੇ ਜੀ ਵੇਖੋ ਜੇ ਤੇ ਪਰਿਵਾਰ ਦੇ ਖੈਰ ਇਸ ਟਾਈਮ ਤੇ ਚਲੋ ਮਾੜਾ ਹੀ ਹੈ ਦਾਦਾ ਦਾਦੀ ਦੇ ਸਭ ਦੇ।
ਹੂੰ।
ਸਭ ਇਹੋ ਚੀਜ਼ ਆਖਣ ਡਿਆ ਵੀ ਬੱਚਾ ਸਾਡਾ ਸਾਡੇ ਕੋਲ ਆ ਜਾਏ।
ਹੂੰ।
ਹਾਂਜੀ, ਅੱਗੇ ਤੇ ਚਲੋ ਕਿ ਪਹਿਲਾਂ ਚਲੋ ਜਾਂਦੇ ਸੀ ਤੇ ਬੱਚਾ ਗੱਲਬਾਤ ਹੋ ਜਾਂਦੀ ਸੀ ਜੀ।
ਹੂੰ।
ਹੁਣ ਤੇ ਗੱਲਬਾਤ ਨਹੀਂ ਹੋ ਪਾਉਂਦੀ ਬੱਚੇ ਦੇ ਨਾਲ।
ਅੱਛਾ।
ਹਾਂਜੀ।
ਇੱਕ ਇਹ ਵੀ ਕਿਹਾ ਜਾਂਦਾ ਵੀ ਧਨ ਨਾਲੋਂ ਜਿਹੜਾ ਮੂਲ ਹੈ ਜ਼ਿਆਦਾ ਪਿਆਰਾ ਹੁੰਦਾ, ਮਤਲਬ
ਹਾਂਜੀ ਹਾਂਜੀ, ਉਹ ਉਹੀ ਚੀਜ਼ ਹੈ ਨਾ।
ਦਾਦਾ ਦਾਦੀ ਨੂੰ ਤਾਂ ਵੈਸੇ ਹੀ ਤੁਸੀਂ ਕਿਹਾ ਵੀ ਪਲਿਆ ਹੀ ਉਹਨਾਂ ਕੋਲ ਆ, ਉਹ
ਹਾਂਜੀ, ਉਹਨਾਂ ਕੋਲ ਬਚਪਨ ਤੋਂ ਉਹਨਾਂ ਕੋਲ ਜੀ।
ਉਹਨਾਂ ਨੂੰ ਤਾਂ ਇਹ ਸਭ ਕੁਛ ਯਕੀਨ ਨਹੀਂ ਆਉਂਦਾ ਹੋਣਾ ਵੀ ਹੋ ਕੀ ਰਿਹਾ ਸਾਡੇ ਨਾਲ।
ਹਾਂਜੀ।
ਤੁਸੀਂ ਵੈਸੇ ਕੀ ਚਾਹੁੰਦੇ ਹੋ ਹੁਣ, ਦੁਬਾਰਾ ਵਸੇਵਾ ਚੱਲ ਚਾਹੁੰਦੇ ਹੋ ਕਿ ਬੱਚੇ ਨੂੰ ਚਾਹੁੰਦੇ ਹੋ?
ਵਸੇਵਾ ਤੇ ਵੇਖੋ ਜੀ, ਉਹਨੇ ਆਪਣਾ ਥਾਣੇ 'ਚ ਉਦਣ ਕਹਿ ਦਿੱਤਾ ਸੀ ਕਿ ਮੈਨੂੰ ਡਾਈਵੋਰਸ ਚਾਹੀਦਾ। ਮੈਂ ਆਪਣੇ ਪਤੀ ਪਾਪਾ ਨੂੰ ਵੀ ਆਖਿਆ, ਸਭ ਨੂੰ ਆਖਿਆ ਮੈਨੂੰ ਡਾਈਵੋਰਸ ਚਾਹੀਦਾ।
ਹੂੰ ਹੂੰ।
ਤੇ ਫਿਰ ਜੀ ਬਾਕੀ ਦੂਜੀ ਗੱਲ, ਉਹਦੇ ਮਾਂ ਪਿਓ ਨੇ ਉਦਣ ਕਹਿ ਦਿੱਤਾ ਵੀ ਸਾਡਾ ਇਹਨਾਂ ਨਾਲ ਕੋਈ ਰਿਸ਼ਤਾ ਹੀ ਨਹੀਂ।
ਅੱਛਾ, ਉਹ ਇਸ ਗੱਲ ਤੋਂ ਉਹ ਮਤਲਬ ਹੁਣ ਤੁਹਾਡੇ ਤੋਂ ਅਲੱਗ ਹੋਣਾ ਹੀ ਚਾਹੁੰਦੇ ਨੇ।
ਹਾਂਜੀ, ਉਹਨਾਂ ਦਾ ਤੇ ਜਿਹੜੇ ਹਿਸਾਬ ਨਾਲ ਜਿੱਡੇ ਜਿਹੜੇ ਉਹਨਾਂ ਐਲੀਗੇਸ਼ਨ ਆਪਣੇ ਲਾ ਤੇ ਜੋ ਕੰਮ ਹੈ ਉਹ ਤੇ ਹੁਣ ਤੁਹਾਨੂੰ ਪਤਾ ਵੀ ਇੱਕ ਹੋਣਾ ਬਹੁਤ ਔਖਾ ਵਾ ਉਸ ਵਾਸਤੇ।
ਹੂੰ।
ਜੀ ਬਾਕੀ ਫਿਰ ਕੱਲ੍ਹ ਨੂੰ ਇਹਦੀ ਚੀਜ਼ ਦੀ ਕੋਈ ਗਰੰਟੀ ਕੌਣ ਲਊ ਬੱਚੀ ਦੀ, ਵੀ ਜਾਂ ਜੇ ਕੋਈ ਕੱਲ੍ਹ ਨੂੰ ਕੋਈ ਗੱਲਬਾਤ ਨਾ ਹੋ ਜਾਏ ਜੀ ਦੁਬਾਰਾ।
ਹੂੰ।
ਹਾਂਜੀ, ਕੋਈ ਜ਼ਿੰਮੇਵਾਰੀ ਚੁੱਕ ਸਕਦਾ ਜੀ ਇਹ ਗੱਲ ਦੀ?
ਹੂੰ। ਹੂੰ। ਤੁਹਾਨੂੰ ਜਿਹੜੀ ਸਪੁਰਦ ਅਹ ਤੁਸੀਂ ਕਹਿ ਰਹੇ ਹੋ ਵੀ ਕਸਟਡੀ ਜਿਹੜੀ ਦਵਾਈ ਹੈ, ਉਹ ਕੋਰਟ ਨੇ ਉਹਨਾਂ ਨੂੰ ਦਵਾਈ, ਕੋਰਟ ਨੇ ਦਿੱਤੀ ਹੈ ਕਿ ਪੁਲਿਸ ਨੇ ਦਵਾਈ ਹੈ?
ਹਾਂਜੀ। ਹਾਂ, ਨਹੀਂ, ਪੁਲਿਸ ਨੇ ਦਵਾਈ ਜੀ।
ਅੱਛਾ, ਉਹ ਪੁਲਿਸ ਨੇ ਦਵਾਈ ਹੈ ਹਾਲੇ।
ਹਾਂਜੀ ਜੀ, ਪੁਲਿਸ ਨੇ ਦਵਾਈ।
ਹੂੰ ਹੂੰ। ਮਤਲਬ ਹਜੇ ਤੁਹਾਡਾ ਮਾਮਲਾ ਜਿਹੜਾ ਉਹ ਕੋਰਟ ਤੱਕ ਪਹੁੰਚਿਆ ਨਹੀਂ ਜਾਂ ਹਜੇ?
ਹਾਂਜੀ। ਨਹੀਂ, ਹਜੇ ਕੋਰਟ ਤੱਕ ਨਹੀਂ ਪਹੁੰਚਿਆ ਆਪਣਾ।
ਹੂੰ।
ਅਸੀਂ ਤਾਂ ਅੱਜ ਵੀ ਆਖਣ ਡਏ ਆ ਵੀ ਚਲੋ ਜਿੱਦਾਂ ਜਿੱਦਾਂ ਵੀ ਆ, ਹੁਣ ਤੱਕ ਜੋ ਵੀ ਹੋਇਆ
ਹੂੰ ਹੂੰ।
ਤੇ ਆਪਾਂ ਬਹਿ ਕੇ ਗੁਰੂ ਘਰ ਬਹਿ ਕੇ ਨਿਬੇੜ ਲਈਏ।
ਤੁਸੀਂ ਇਹ ਚਾਹੁੰਦੇ ਹੋ ਵੀ ਫੈਮਿਲੀਜ਼ ਆਪਸ 'ਚ ਜ- ਜੋ ਰਜ਼ਾਮੰਦੀ ਨਾਲ ਉਹ ਬ-
ਜੋ ਵੀ ਨਿਬੜਨਾ, ਹਾਂ ਨਾ, ਜੋ ਵੀ ਰਜ਼ਾਮੰਦੀ ਹੈ, ਜੋ ਵੀ ਆ ਬਾਹਰ ਮਤਲਬ ਕੱਲ੍ਹ ਹੀ ਕਿਤੇ ਜੋ ਵੀ ਕੱਲ੍ਹ ਨੂੰ ਕੋਰਟ ਕਚਹਿਰੀ, ਆਪਾਂ ਤਾਂ ਗੁਰੂ ਘਰ ਜੋ ਵੀ ਬਹਿ ਕੇ ਨਿਬੜ ਜੇ।
ਹੂੰ।
ਹਾਂਜੀ,
ਹੂੰ ਹੂੰ।
ਗੁਰੂ ਮਹਾਰਾਜ ਦੀ ਹਜ਼ੂਰੀ 'ਚ ਨਿਬੜ ਜੇ।
ਹੂੰ। ਮਤਲਬ ਤੁਸੀਂ
ਉੱਥੇ ਵੇਖੋ ਜੀ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਨਾ ਤੇ ਅਸੀਂ ਝੂਠ ਬੋਲ ਪਾਵਾਂਗੇ ਤੇ ਨਾ ਉਹ ਬੋਲ ਪਾਉਣਗੇ।
ਹੂੰ ਹੂੰ ਹੂੰ।
ਗੁਰੂ ਮਹਾਰਾਜ ਉੱਤੇ ਤੇ ਆਪਣੇ ਤੇ ਕੋਈ ਨਹੀਂ ਜੀ।
ਹੂੰ ਹੂੰ।
ਹਾਂਜੀ।
ਬਿਲਕੁਲ ਸਹੀ ਗੱਲ ਹੈ।
ਹਾਂਜੀ।
ਮਤਲਬ ਤੁਸੀਂ ਚਾ ਕਹਿ ਇਹ ਕਹਿੰਦੇ ਹੋ ਵੀ ਜਿਹੜੀ ਸਭ ਤੋਂ ਵੱਡੀ ਅਦਾਲਤ ਅਸੀਂ ਕਹਿੰਦੇ ਹਾਂ ਵੀ ਗੁਰੂ ਮਹਾਰਾਜ ਦੀ ਅਦਾਲਤ ਹੈ, ਉੱਥੇ ਸਭ ਕੁਝ ਨਿਬੜਨਾ ਚਾਹੀਦਾ।
ਉੱਥੇ ਸਭ ਕੁਛ।
ਇੱਕ ਬਾਈ ਜੀ, ਅਹ, ਚਲੋ ਮੈਂ ਸਵਾਲ ਪੁੱਛਦਾ ਰਿਹਾ ਤੁਹਾਡੇ ਕੋਲ ਵੀ ਉਹ ਵੀਡੀਓ ਦੇ ਵਿੱਚ ਨਾ ਜਿਹੜੇ ਤੁਹਾਡੇ ਹਲੇ ਤਾਂ ਚਲੋ ਕਾਨੂੰਨੀ ਵਾਈਫ ਹੀ ਨੇ ਹਲੇ ਵੀ, ਤੇ ਉਹ ਬੜੇ ਖੁਸ਼ ਨਜ਼ਰ ਆ ਰਹੇ ਨੇ, ਉਹ ਬੜੇ ਜਾਂ ਉਹਨਾਂ ਨੂੰ ਬੱਚਾ ਮਿਲ ਗਿਆ ਤਾਂ ਖੁਸ਼ ਨੇ, ਕੀ ਕਾਰਨ ਤੁਹਾਨੂੰ ਕੀ ਲੱਗਦਾ ਉਹਦਾ ਕੀ ਕਾਰਨ ਹੈ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਉਹਦਾ ਵੇਖੋ ਕਾਰਨ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਖੁਸ਼ ਵੀ ਤੇ ਜਿੱਦਣ ਉਹਨੂੰ ਇੱਕ ਹਿਸਾਬ ਨਾਲ ਤੁਹਾਨੂੰ ਤੁਸੀਂ ਵੀਡੀਓ ਸ਼ਾਇਦ ਵੇਖੀਆਂ ਹੋਣ ਪੁਰਾਣੀਆਂ, ਜਾਂ ਥਾਣੇ ਲੈ ਗਏ ਸੀ, ਚਿਹਰੇ ਤੇ ਖੁਸ਼ੀ ਤੇ ਉਹਦੇ ਉੱਧਰ ਵੀ ਹੈਗੀ ਸੀ।
ਹੂੰ ਹੂੰ ਹੂੰ
ਜਿੱਦਣ ਮਤਲਬ ਇੱਥੇ ਥਾਣੇ 'ਚ ਪੇਸ਼ ਕੀਤਾ,
ਹੂੰ ਹੂੰ ਹੂੰ
ਖੁਸ਼ੀ ਉੱਦਣ ਵੀ ਹੈਗੀ ਸੀ ਚਿਹਰੇ ਤੇ।
ਹੂੰ।
ਉਹਨੂੰ ਮਤਲਬ ਕੋਈ ਉਹ ਨਹੀਂ ਵੀ ਜਾਂ ਦੋ ਪਰਿਵਾਰ ਵਿਛਣ ਡੇ ਆ ਕੀ ਹੋਣ ਡਿਆ, ਉਹਨੂੰ ਸ਼ਾਇਦ ਨਹੀਂ ਕੋਈ ਇਸ ਗੱਲ ਦਾ ਉਹ ਜ਼ਿਆਦਾ ਉਹ।
ਹੂੰ।
ਹਮ।
ਬਟ ਕਈ ਵਾਰੀ ਗੱਲ ਐਵੇਂ ਨਾ, ਉਹ ਕੱਲ੍ਹ ਨੂੰ ਆ ਕੇ ਇਹ ਵੀ ਕਹਿ ਸਕਦੇ ਵੀ ਮੈਨੂੰ ਪਰੇਸ਼ਾਨ ਹੀ ਇੰਨਾ ਕੀਤਾ ਗਿਆ ਕਿ ਮੈਂ ਤਾਂ ਖੁਸ਼।
ਨਹੀਂ, ਅਸੀਂ ਆਖਣ ਨੇ ਨਾ, ਅਸੀਂ ਮਤਲਬ ਆਖਣ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆਖਣ ਨਾ ਗੱਲ ਨੂੰ ਸਾਬਿਤ ਕਰਨ
ਹੂੰ ਹੂੰ ਹੂੰ
ਜੀ।
ਹੂੰ ਹੂੰ
ਅਸੀਂ ਤੇ ਇਸ ਚੀਜ਼ ਨੂੰ ਮੰਨਣ ਦੇ ਨਾ ਵੀ ਚਲੋ ਅਸੀਂ ਪਰੇਸ਼ਾਨ ਕੀਤਾ ਹੋਊਗਾ ਤੇ ਮਹਾਰਾਜ ਉਸ ਦੀ ਸਜ਼ਾ ਸਾਨੂੰ ਦੇਵੇ।
ਹੂੰ ਹੂੰ ਹੂੰ
ਹਾਂਜੀ। ਅਸੀਂ ਪਰੇਸ਼ਾਨ ਬੱਚੀ ਨੂੰ ਕੀਤਾ, ਸਾਡੇ ਤੋਂ ਪਰੇਸ਼ਾਨ ਹੋ ਕੇ ਗਈ ਆ ਵੀ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਸਾਡਾ ਪਰਿਵਾਰ ਦਾ ਰਵੇ ਕੱਖ ਨਾ ਜੀ,
ਹੂੰ।
ਜੇ ਸਾਡੇ ਤੋਂ ਪਰੇਸ਼ਾਨ ਹੋ ਕੇ ਗਈ ਹੈ।
ਤੁਸੀਂ ਇੰਨੀ ਗੱਲ ਮੰਨਦੇ ਹੋ, ਤੁਸੀਂ ਵਾਲੀ ਗੱਲ ਬੜੀ ਵੱਡੀ ਗੱਲ ਕਹਿ ਰਹੇ ਹੋ ਵੀ ਜੇ ਜੇ ਤੁਸੀਂ ਉਹਨੂੰ ਪਰੇਸ਼ਾਨ ਕੀਤਾ ਹੋਵੇ ਤਾਂ ਕੁਛ ਨਾ ਰਵੇ ਪਰਿਵਾਰ ਦਾ।
ਹਾਂਜੀ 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 ਅਰਦਾਸ ਕਰਾਈ ਅਸੀਂ ਗੁਰੂ ਗੁਰੂ ਘਰ ਮਹਾਰਾਜ ਸ਼ਹੀਦਾਂ ਸਿੰਘਾਂ ਦਾ ਅਰਦਾਸ ਕਰਾਈ ਹੈ ਜੀ।
ਤੁਸੀਂ ਇਹ ਇਹ ਗੱਲ ਦੀ ਅਰਦਾਸ ਗੁਰੂ ਸਾਹਿਬ ਦੇ ਮੂਹਰੇ ਕਰਾਈ।
ਹਾਂਜੀ ਹਾਂਜੀ।
ਹੂੰ
ਇਸ ਗੱਲ ਦੀ ਅਰਦਾਸ ਕਰਾਈ, ਇਹ ਤੋਂ ਵੱਡਾ ਤਾਂ ਨਹੀਂ ਕੁਝ ਹੋ ਸਕਦਾ ਜੀ ਮਹਾਰਾਜ।
ਹੂੰ ਹੂੰ।
ਹੂੰ।
ਤੇ ਪਰਿਵਾਰ ਤੁਹਾਡਾ ਗੁਰਸਿੱਖ ਪਰਿਵਾਰ ਹੈ?
ਹਾਂਜੀ, ਗੁਰਸਿੱਖ ਪਰਿਵਾਰ ਹੈ ਆਪਣਾ ਪੂਰਾ।
ਤੁਹਾਡੀ ਵਾਈਫ ਵੀ ਗੁਰਸਿੱਖ ਹੀ ਸਨ?
ਨਹੀਂ ਨਹੀਂ, ਉਹ ਨਹੀਂ ਸੀ ਜੀ।
ਹੂੰ ਹੂੰ
ਹਾਂਜੀ, ਆਪਣੇ ਦਾਦਾ ਜੀ ਨੂੰ ਚਾਰ ਭਰਾ ਵਾ, ਚੌਵੇਂ ਭਰਾ ਗੁਰਸਿੱਖ ਹੈ ਜੀ ਆਪਣੇ।
ਹੂੰ ਹੂੰ ਹੂੰ
ਹਾਂਜੀ।
ਹੂੰ। ਬਾਈ ਜੀ, ਇਹ ਜੋ ਸਭ ਹੋ ਰਿਹਾ, ਪਹਿਲੀ ਗੱਲ ਤਾਂ ਯਕੀਨ ਨਹੀਂ ਹੁੰਦਾ ਹੋਣਾ। ਮੈਨੂੰ ਪਤਾ ਵੀ ਇਸ ਸਮੇਂ ਸੋਸ਼ਲ ਮੀਡੀਆ 'ਤੇ ਵੀ ਬਹੁਤ ਕੁਝ ਚੱਲ ਰਿਹਾ ਤੁਹਾਡੇ ਇਸ ਵਿਵਾਦ ਨੂੰ ਲੈ ਕੇ।
ਹਾਂਜੀ ਹਾਂਜੀ।
ਤੁਸੀਂ ਚਾਹੁੰਦੇ ਹੋ ਵੀ ਸੋਸ਼ਲ ਮੀਡੀਆ 'ਤੇ ਇਸ ਹਿਸਾਬ ਨਾਲ ਵਿਵਾਦ ਜਿਹੜਾ ਚੱਕਿਆ ਜਾਣਾ ਚਾਹੀਦਾ ਹੈ ਕਿ ਨਹੀਂ?
ਦੇਖੋ ਜੀ, ਵਿਵਾਦ ਤਾਂ ਹੁਣ ਖੈਰ ਬਹੁਤ ਜ਼ਿਆਦਾ ਚੱਕਿਆ ਗਿਆ ਇਸ ਟਾਈਮ ਜੀ, ਆਪਾਂ ਆਖੀਏ ਤੇ।
ਹੂੰ ਹੂੰ ਹੂੰ
ਹਾਂਜੀ। ਹੋ ਸਕਦਾ ਬਹੁਤ ਨੂੰ ਗਾਂਹ ਨਿਕਲ ਚੁੱਕਾ ਵਾ।
ਹੂੰ ਹੂੰ
ਪਰ ਇਹ ਆ ਵੀ ਆਪਾਂ ਦੇ ਗੁਰੂ ਮਹਾਰਾਜ ਦੇ ਹੱਕਾਂ ਦੀਆਂ ਹੱਕ ਨਿਆਕਾਂ ਦੀਆਂ ਨਿਆਕ ਨਿਬੇੜੇ ਮਹਾਰਾਜ ਨਿਬੇੜੇ।
ਹੂੰ।
ਬਾਕੀ ਵੇਖੋ ਵੀ ਸਭ ਨੂੰ ਪਤਾ ਹੀ ਆ ਵੀ ਇਹ 'ਚ ਪਤਾ ਲੱਗ ਹੀ ਰਿਹਾ ਵੀਡੀਓ 'ਚ ਕੌਣ ਕਿੱਦਾਂ ਕਿਹਦਾ ਕੀ ਹਿਸਾਬ ਕਿਤਾਬ ਹੈ।
ਤੁਸੀਂ ਕਹਿ ਰਹੇ ਹੋ ਵੀ ਨਾ ਕੋਈ ਆਪਸ 'ਚ ਝਗੜਾ ਸੀ, ਨਾ ਕੁਛ ਸੀ, ਕੋਈ ਗੱਲ ਨਹੀਂ ਸੀ ਤੇ
ਹਾਂਜੀ ਹਾਂਜੀ। ਉਹ ਵੇਖੋ ਵੀ ਵੀਰ, ਕੁਛ ਟਾਈਮ ਤੋਂ ਆਪਾਂ ਨੂੰ ਚਲ ਆਪਣੇ ਵੱਲੋਂ ਤੇ ਆਪਾਂ ਕਦੇ ਨਹੀਂ ਅੱਗੇ ਆਖੇ, ਉਹ ਕੁਛ ਟਾਈਮ ਤੋਂ ਆਪਾਂ ਨੂੰ ਇਗਨੋਰ ਕਰ ਰਹੇ ਸੀ।
ਓਕੇ, ਤੁਹਾਡੀ ਵਾਈਫ।
ਹਾਂਜੀ ਹਾਂਜੀ।
ਹੂੰ ਹੂੰ
ਤੇ ਕੁਛ ਮਤਲਬ ਕਾਫੀ ਟਾਈਮ ਤੋਂ ਮਤਲਬ ਆਪਾਂ ਨੂੰ ਇਗਨੋਰ ਕਰ ਰਹੀ ਸੀ ਉਹ।
ਹੂੰ ਹੂੰ।
ਹਾਂਜੀ।
ਇਗਨੋਰ ਮਤਲਬ ਜਦੋਂ ਤੁਸੀਂ ਘਰੇ ਆਉਂਦੇ ਸੀ, ਕੁਛ ਫੋਨ ਫੋਨ ਚਲਾਉਂਦੇ ਹੁੰਦੇ ਸਨ ਜਾਂ ਕੋਈ ਕਾਲ ਕੁਲ ਇੱਦਾਂ ਦੀ ਵੀ ਕੋਈ ਗੱਲ ਹੋਈ ਹੈ ਕਦੇ?
ਹਾਂਜੀ, ਹੁੰਦੀ ਰਹੀ ਆ।
ਹੂੰ।
ਹਾਂਜੀ।
ਤੁਹਾਨੂੰ ਕਦੇ ਕੋਈ ਸ਼ੱਕ ਕਿਸੇ ਪ੍ਰਕਾਰ ਨਾਲ ਉਹ ਤਾਂ ਨਹੀਂ ਪਿਆ?
ਹਾਂਜੀ, ਪਿਆ, ਉਹ ਵੀ ਦੱਸਿਆ ਸੀ ਪੇਕੇ ਪਰਿਵਾਰ ਨੂੰ ਸਭ ਸਾਰੀਆਂ ਗੱਲਾਂ ਦੱਸੀਆਂ ਜਿਵੇਂ ਪੇਕਿਆਂ ਨੂੰ।
ਕਿਸ ਪ੍ਰਕਾਰ ਦਾ ਸ਼ੱਕ ਤੁਸੀਂ ਦੱਸ ਸਾਂਝਾ ਕਰ ਸਕਦੇ
ਮਤਲਬ ਗਾੜੀ ਮਤਲਬ ਕਿਸੇ ਲੜਕੇ ਨਾਲ ਫੇਰ ਗੱਲ ਕਰਦੀ ਸੀ।
ਹੂੰ।
ਹਾਂਜੀ।
ਅੱਛਾ, ਤੁਹਾਨੂੰ ਇਹ ਗੱਲ ਦਾ ਸ਼ੱਕ ਪਿਆ।
ਹਾਂਜੀ।
ਹੂੰ। ਤਾਂ ਵੀ ਚਲੋ ਤੁਸੀਂ ਇਹ ਕਹਿ ਰਹੇ ਹੋ ਵੀ ਤਾਂ ਵੀ।
ਤਾਂ ਵੀ ਵੇਖੋ ਜੀ, ਤਾਂ ਵੀ ਹੀ ਮਤਲਬ ਸ਼ੱਕ ਤਾਂ ਮੈਨੂੰ ਕਾਫੀ ਟਾਈਮ ਦਾ, ਤਾਂ ਵੀ ਆਪਾਂ ਇਹਦੇ ਪੇਕਿਆਂ ਨੂੰ ਦੱਸੀ ਗੱਲਾਂ, ਤਾਂ ਵੀ ਆਪਾਂ ਲੁਕਾ ਰੱਖੇ, ਮਤਲਬ ਵੀ ਢੱਕ ਰੱਖਿਆ, ਚਲੋ ਵੀ ਬਚੀ ਇੱਜ਼ਤ ਬਚੀ ਰਹੇ ਉਹਨਾਂ ਦੀ ਤੇ ਆਪਣੀ ਵੀ।
ਹੂੰ ਹੂੰ।
ਆਪਣੇ ਕੋਲ ਤਾਂ ਖੈਰ ਵੇਖੋ ਸਬੂਤ ਸਾਰੇ ਹੈਗੇ, ਚੈਟਿੰਗਾਂ ਵੀ ਹੈਗੀਆਂ, ਸਭ ਕੁਛ ਹੈਗਾ ਆਪਣੇ, ਚੈਟਾਂ ਵੀ ਪਈਆਂ ਉਹਦੀਆਂ।
ਤੁਹਾਡੇ ਕੋਲ ਚੈਟਸ ਵਗੈਰਾ ਸਭ ਕੁਛ ਪਿਆ ਹੈ?
ਹਾਂਜੀ।
ਹੂੰ।
ਪਰ ਉਹ ਆਪਾਂ ਹਜੇ ਸਾਹਮਣੇ ਨਹੀਂ ਲਿਆਉਣਾ ਚਾਹੁੰਦੇ।
ਹੂੰ ਹੂੰ ਹੂੰ।
ਹਾਂਜੀ।
ਚਲੋ ਇਹ ਵੀ ਮੈਂ ਕਹਾਂਗਾ ਤੁਹਾਡੀ ਬੜੀ ਵੱਡੀ ਗੱਲ ਹੈ, ਜੇ ਤੁਹਾਡੇ ਕੋਲ ਸਾਰੇ ਸਬੂਤ ਪਏ ਆ ਤਾਂ ਵੀ ਤੁਸੀਂ ਅੱਗੇ ਨਹੀਂ ਲਿਆ ਰਹੇ।
ਹਾਂਜੀ, ਅੱਗੇ ਨਹੀਂ ਲਿਆਉਣਾ ਆਪਾਂ ਜੇ ਲਿਆਉਣਾ ਚਾਹੁੰਦੇ।
ਤੇ ਤੁਸੀਂ ਹਜੇ ਵੀ ਉਹਨਾਂ ਦੀ ਇੱਜ਼ਤ ਜਿਹੜੀ ਆ ਉਹਨੂੰ ਨਹੀਂ ਉਛਾਲਣਾ ਚਾਹੁੰਦੇ।
ਹਾਂਜੀ। ਹਾਂਜੀ ਹਾਂਜੀ।
ਹੂੰ।
ਹਾਂਜੀ।
ਤੇ ਬਾਈ ਜੀ, ਮੈਂ ਐਂਡ ਤੇ ਐਂਡ ਐਂਡ ਤੇ ਇਹੀ ਪੁੱਛੂੰਗਾ, ਜ਼ਿਆਦਾ ਸਵਾਲ ਮੈਂ ਨਹੀਂ ਪੁੱਛੂੰਗਾ ਤੁਹਾਡੇ ਤੋਂ, ਕਿਉਂਕਿ ਬੜਾ ਸੈਂਸਿਟਿਵ ਜਿਹਾ ਮਾਹੌਲ ਹੈ ਤੁਹਾਡੇ ਘਰੇ।
ਹਾਂਜੀ। ਹਾਂਜੀ।
ਅੰਤ 'ਤੇ ਤੁਸੀਂ ਕੀ ਬੱਚੇ ਦੀ ਮੰਗ ਰੱਖਦੇ ਹੋ?
ਹਾਂਜੀ, ਬੱਚੇ ਦੀ ਮੰਗ ਜੀ ਆਪਣੀ।
ਹੂੰ।
ਹਾਂਜੀ।
ਤੇ ਤੁਹਾਡੇ ਜਿਹੜੇ ਆਪਸੀ ਵਿਵਾਦ ਜਾਂ ਕੁਛ ਵੀ ਹੈ ਜਿਹੜਾ, ਇਹ ਕਦੋਂ ਤੋਂ ਹੋਣਾ ਸ਼ੁਰੂ ਹੋਇਆ? ਪਹਿਲਾਂ ਸਭ ਕੁਝ ਠੀਕ ਚੱਲ ਰਿਹਾ ਸੀਗਾ?
ਹਾਂਜੀ, ਪਹਿਲਾਂ ਸਭ ਕੁਝ ਵਧੀਆ ਨੋਰਮਲ ਚੱਲ ਰਿਹਾ ਸੀ ਜੀ।
ਹੂੰ ਹੂੰ।
ਇਹ ਤੇ ਮਤਲਬ ਥੋੜ੍ਹੀ ਬਹੁਤ ਤੂੰ ਤੂੰ ਮੈਂ ਤਾਂ ਹੋ ਜਾਂਦੀ ਵੀ ਜੇ ਇਹਨੂੰ ਆਪਾਂ ਕਦੇ ਬਾਈ ਚਾਂਸ ਜੇ ਘਰੇ ਰੋਟੀ ਪਾਣੀ ਦਾ ਕਹਿ ਤਾ ਤੇ।
ਅੱਛਾ, ਘਰ ਦਾ ਕੰਮ ਕਹਿ ਤਾ।
ਹਾਂਜੀ, ਜੇ ਘਰ ਦਾ ਕੰਮ ਕਰਤਾ ਰੋਟੀ ਪਾਣੀ ਦਾ ਤੇ।
ਹੂੰ ਹੂੰ ਹੂੰ।
ਹਾਂਜੀ, ਤਿੰਨ ਸਾਲ ਵਿਆਹ ਨੂੰ ਹੋ ਗਏ ਸੀ, ਇੱਕ ਦਿਨ ਉਹਨੇ ਰੋਟੀ ਪਾਣੀ ਦਾ ਨਹੀਂ ਬਣਾ ਕੇ ਕਿਸੇ ਟੱਬਰ ਨੂੰ ਖਵਾਇਆ ਆਪਣੇ ਨੂੰ।
ਹੂੰ।
ਹਾਂਜੀ। ਇਹ ਨਹੁੰ ਧੀ ਇੱਥੇ ਬਹੁਤ ਵੱਡੀ ਗੱਲ ਹੋਈ ਦੀ ਹੈ ਵੀ ਤਿੰਨ ਸਾਲ ਹੋਏ ਤੇ ਕਿਸੇ ਜੀਅ ਨੂੰ ਕੋਈ ਪ੍ਰਸ਼ਾਦਾ ਲਾ ਕੇ ਨਾ ਛਕਾਵੇ।
ਅੱਛਾ, ਘਰ ਦਾ ਕਦੇ ਵੀ।
ਜੇ ਘਰੇ ਘਰੇ ਕੋਈ ਨਹੀਂ ਹੁੰਦਾ ਸੀ ਤੇ ਮ- ਮੰਮੀ ਘਰੇ ਨਹੀਂ ਹੁੰਦੀ, ਫਿਰ ਰੋਟੀ ਮੈਂ ਪਕਾਉਂਦਾ ਸੀ ਜੀ।
ਅੱਛਾ, ਤੁਸੀਂ ਆਪ ਮੰਨਦੇ ਸੀ, ਤੁਸੀਂ ਇਹ ਕਹਿ ਰਹੇ ਤੁਹਾਡੀ ਵਾਈਫ ਨੇ ਕਦੇ ਵੀ ਕੁਛ ਨਹੀਂ ਬਣਾਇਆ।
ਹਾਂਜੀ ਹਾਂਜੀ।
ਤੇ ਕੋਈ ਜੌਬ ਕਰਦੇ ਸੀ ਜਾਂ ਇੱਕ?
ਨਹੀਂ ਜੀ ਨਹੀਂ, ਜੋਬ ਕੋਈ ਨਹੀਂ, ਬਸ ਘਰੇ ਅਰਮਾਨ ਆਪਣੇ ਅੰਦਰ ਲੰਮੇ ਪਏ ਰਹਿਣਾ। ਹਾਂਜੀ।
ਹੂੰ। ਤੇ ਅਹ, ਧੰਨਵਾਦ ਜੀ ਬਾਈ ਜੀ, ਤੁਸੀਂ ਸਮਾਂ ਦਿੱਤਾ।
ਹਾਂਜੀ।
ਮੈਨੂੰ ਲੱਗਦਾ ਸਵਾਲ ਤਾਂ ਮੇਰੇ ਕੋਲ ਬਹੁਤ ਹੈ, ਪਰ ਤੁਹਾਡਾ ਜਿਹੜਾ ਸਮਾਂ ਉਹ ਥੋੜ੍ਹਾ ਜਿਹਾ ਸੈਂਸਿਟਿਵ ਹੈ।
ਹਾਂਜੀ। ਹਾਂਜੀ।
ਸੋ ਉਸੇ ਹਿਸਾਬ ਨਾਲ ਅਹ, ਵੀ ਉਮੀਦ ਕਰਦੇ ਹਾਂ ਵੀ ਜੋ ਜੋ ਸੱਚ ਹੈ ਉਹ ਲੋਕਾਂ ਦੇ ਮੂਹਰੇ ਆਵੇ ਤੇ ਤੁਹਾਨੂੰ ਵੀ ਤੁਹਾਡਾ ਹੱਕ ਜਿਹੜਾ ਉਹ ਜ਼ਰੂਰ ਮਿਲੇ।
ਹਾਂਜੀ ਹਾਂਜੀ। ਹਾਂ- ਹਾਂਜੀ ਹਾਂਜੀ।
ਠੀਕ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਠੀਕ ਠੀਕ।